ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਮੈਂ ਵੀਡੀਓ ਇਸ ਲਈ ਪਾਈ ਹੈ ਵੀ ਇੱਕ ਨਾ ਰਾਜਾ ਵੜਿੰਗ, ਪਤਾ ਨਹੀਂ ਕਾਂਗਰਸ ਦਾ ਕੋਈ ਮੰਤਰੀ ਹੈ, ਉਹ ਇੱਕ ਬਚਨ ਕਰਦਾ ਸੀ। ਅੱਜ ਬਚਨ ਵੇਖਿਆ ਮੈਂ ਮੋਬਾਇਲ 'ਤੇ ਵੀ ਲੰਡੇ ਨੂੰ ਵੀ ਮਾਰ ਦਿਓ, ਫਲਾਣੇ ਨੂੰ ਵੀ ਮਾਰ ਦਿਓ, ਵੀ ਜਿਹੜੇ ਗੈਂਗਸਟਰ ਵੀ ਮੰਨ ਲਓ ਵੀ ਤੰਗ ਕਰਦੇ ਨੇ ਉਹਨਾਂ ਨੂੰ ਮਾਰ ਦਿਓ। ਪਤਾ ਹੀ ਗੱਲ ਕੀ ਹੈ, ਪਹਿਲੇ ਨੰਬਰ 'ਤੇ ਤਾਂ ਵੀਰ ਰਾਜਾ ਵੜਿੰਗ ਸਾਹਿਬ, ਮੈਂ ਤੁਹਾਡੀ ਬਹੁਤ ਇੱਜ਼ਤ ਕਰਦਾ ਜਿਹੜੀ ਕੌਮ ਦੇ ਤੁਸੀਂ, ਚਲੋ ਮੈਂ ਉਹਦੀ ਉਸ ਕੌਮ ਦੀ ਵੀ ਇੱਜ਼ਤ ਕਰਦਾ ਵਾਂ, ਤੁਹਾਡੀ ਸਾਰਿਆਂ ਸਾਰੀ ਸਾਰਿਆਂ ਦੀ ਇੱਜ਼ਤ ਕਰਦਾ, ਸਾਰੀਆਂ ਕੌਮਾਂ ਦੀ ਇੱਜ਼ਤ ਕਰਦਾ ਮੈਂ। ਪਰ ਇੱਕ ਮੇਰੀ ਗੱਲ ਸੁਣ ਲਓ, ਉਹਨਾਂ ਦੇ ਵਿੱਚੋਂ ਅਸੀਂ ਵੀ ਸਾਂ ਉਹਨਾਂ ਗੈਂਗਸਟਰਾਂ ਦੇ ਵਿੱਚੋਂ, ਪਰ ਇਹ ਹੈ ਵੀ ਜਿਹੜਾ ਗੈਂਗਸਟਰ ਬਣਦਾ ਨਾ, ਉਹ ਗੈਂਗਸਟਰ ਬਾਰੇ ਤੁਹਾਨੂੰ ਮੈਂ ਅੱਜ ਦੱਸਣ ਲੱਗਾ ਪੂਰੇ ਪੰਜਾਬ ਵਾਲਿਆਂ ਨੂੰ, ਜਿਹੜਾ ਤਾਂ ਝੱਲ ਜਾਂਦਾ। ਚਲੋ ਅਸੀਂ ਝੱਲ ਗਏ, ਝੱਲਿਆ ਵੀ ਬੜਾ ਲੰਮਾ ਸੀ। ਅਸੀਂ ਵੇਖਦੇ ਹਾਂ ਵੀ ਉਹ ਸਮਾਂ ਆਏਗਾ, ਮਹਾਰਾਜ ਸਮਾਂ ਦੇਗਾ। ਮਹਾਰਾਜ ਨੇ ਸਾਨੂੰ ਉੱਧਰ ਜਾਣ ਨਹੀਂ ਦਿੱਤਾ ਉਹ ਚੀਜ਼ ਵੱਲ, ਮਹਾਰਾਜ ਨੇ ਪਹਿਲਾਂ ਡੱਕ ਕੇ ਰੱਖਿਆ। ਚਲੋ ਵੀ ਕੋਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਉਹਨੇ ਆਪਣਾ ਪੁੱਤਰ ਸਾਫ਼ ਕਰਕੇ ਮੈਦਾਨ 'ਚ ਛੱਡਣਾ ਹੁੰਦਾ। ਜਿਹੜੇ ਇਹ ਗੈਂਗਸਟਰ, ਜਿਨ੍ਹਾਂ ਨੂੰ ਤੁਸੀਂ ਗੈਂਗਸਟਰ ਆਖਣ ਦੇ ਹੋ ਨਾ, ਜਿਹੜੇ ਪ੍ਰਸ਼ਾਸਨ ਅੱਗੇ ਜਾਂ ਕੋਈ ਵੀ ਉੱਠਦਾ ਜਾਂ ਕਰਦਾ, ਉਹਨਾਂ ਦੇ ਦਿਲ 'ਤੇ ਵੇਖੋ ਕੀ ਬੀਤੀ ਹੁੰਦੀ, ਕਿਹੜੇ ਕਿਹੜੇ ਕੰਮਾਂ ਦੇ ਵਿੱਚੋਂ, ਜਿਲਤਾਂ ਦੇ ਵਿੱਚੋਂ ਨਿਕਲੇ ਹੁੰਦੇ ਨੇ ਅਤੇ ਉਹ ਉਹਨਾਂ ਕੋਲ ਜਰਿਆ ਨਹੀਂ ਜਾਂਦਾ ਅਤੇ ਉਹ ਫਿਰ ਉਹ ਦੂਜੀ ਚੀਜ਼ ਨੂੰ ਹੱਥ ਪਾ ਲੈਂਦੇ ਨੇ ਵੀ ਹੁਣ ਆਉਣ ਦਿਓ ਜਿਹੜਾ ਆਉਂਦਾ। ਇਹ ਗੈਂਗਸਟਰਾਂ ਨੂੰ ਰਾਜਾ ਵੜਿੰਗ ਸਾਹਿਬ ਸੂਰਮਾ ਵੀ ਕਹਿੰਦੇ ਨੇ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ ਹੈਗਾ, ਹਾਂ ਜਿਹੜੇ ਜਿਹੜੇ ਮੱਛਰੇ ਜਾਣ ਉਹਨਾਂ ਬਾਰੇ ਨਹੀਂ ਮੈਂ ਕਹਿੰਦਾ, ਜਿਹੜੇ ਕਈ ਇਹੋ ਜਿਹੀਆਂ ਤੰਗੀਆਂ ਕਾਰਨ, ਆਪਣੀਆਂ ਮਜਬੂਰੀਆਂ ਕਾਰਨ ਜਿਹੜੇ ਹੱਥ ਪਾ ਲੈਂਦੇ ਨੇ ਹਥਿਆਰਾਂ ਨੂੰ, ਉਹਨਾਂ ਨੂੰ ਮੈਂ ਸੂਰਮੇ ਕਹਿੰਦਾ ਵਾਂ। ਵੀ ਜਿਨ੍ਹਾਂ ਨੂੰ ਕਈ ਇਹੋ ਜਿਹੀਆਂ ਮਜਬੂਰੀਆਂ ਹੁੰਦੀਆਂ ਜਿਹੜੀਆਂ ਸੰਸਾਰ ਦੇ ਸਾਹਮਣੇ ਨਹੀਂ ਜ਼ਾਹਰ ਕੀਤੀਆਂ ਜਾਂਦੀਆਂ, ਪਰ ਉਹ ਇਸ ਇਹ ਜਰ ਕੇ ਫਿਰ ਉਹ ਉਹਨਾਂ ਦਾ ਨਾਂ ਸਮਾਜ ਅਤੇ ਜਿੰਨਾ ਵੀ ਸਾਰੇ ਉਹਨੂੰ ਗੈਂਗਸਟਰ ਕਹਿੰਦੇ ਨੇ। ਪਰ ਮੈਂ ਉਹਨਾਂ ਨੂੰ ਗੈਂਗਸਟਰ ਨਹੀਂ ਆਖਾਂਗਾ, ਮੈਂ ਉਹਨਾਂ ਨੂੰ ਆਪਣੇ ਭਰਾ ਕਹਾਂਗਾ, ਮੇਰੇ ਵੱਡੇ ਭਰਾ ਲਾ ਲਓ, ਛੋਟੇ ਭਰਾ ਲਾ ਲਓ, ਕਿਉਂਕਿ ਉਹ ਸੂਰਮਿਆਂ ਦੇ ਵਿੱਚ ਗਿਣੇ ਜਾਂਦੇ ਨੇ। ਇਸ ਲਈ ਰਾਜਾ ਵੜਿੰਗ ਸਾਹਿਬ, ਗੱਲ ਕਰਨ ਤੋਂ ਪਹਿਲਾਂ ਨਾ ਸੋਚ ਲਿਆ ਕਰੋ ਵੀ ਫਲਾਣੇ ਨੂੰ ਮਾਰ ਦਈਏ, ਫਲਾ ਫਲ ਫਲਾਣੇ ਨੂੰ ਮਾਰ ਦਈਏ, ਫਲਾਣੇ ਗੈਂਗਸਟਰ ਨੂੰ ਮਾਰ ਦਈਏ। ਇਹ ਨਾ ਕੰਮ ਕਰਿਆ ਕਰੋ। ਇਹ ਕਰਿਆ ਕਰੋ ਵੀ ਆਪਾਂ ਸਮਾਜ ਨੂੰ ਵਧੀਆ ਬਣਾਉਣਾ, ਇਹਨਾਂ ਨੂੰ ਆਪਾਂ ਪ੍ਰੇਰ ਪ੍ਰੇ ਇੱਕ ਇਹੋ ਜਿਹੀ ਸਰਕਾਰ ਵਿਧੀ ਬਣਾਏ ਵੀ ਜਿਹੜੇ ਆਪਣੇ ਰਸਤਿਆਂ ਤੋਂ ਭਟਕ ਗਏ ਨੇ, ਉਹ ਮੇਰੇ ਭਰਾਵਾਂ ਨੂੰ ਜਿਵੇਂ ਮਰਜ਼ੀ ਪਿਆਰ ਨਾਲ ਲਿਆਈਏ, ਜਿਵੇਂ ਮਰਜ਼ੀ ਲਿਆਈਏ, ਉਹਨਾਂ ਨੂੰ ਰਸਤੇ 'ਤੇ ਲਿਆਈਏ। ਇਹ ਕੰਮ ਕਰਿਆ ਕਰੋ। ਇਹ ਨਾ ਕਰਿਆ ਕਰੋ ਵੀ ਲੰਡਾ ਮਾਰ ਦੇਣਾ ਅਤੇ ਫਲਾਣਾ ਮਾਰ ਦੇਣਾ, ਇਹ ਗੱਲਾਂ ਛੱਡ ਦਿਓ। ਹਜੇ ਤਾਂ ਤੁਹਾਡੀ ਸਰਕਾਰ ਵੀ ਨਹੀਂ ਹੈਗੀ ਕਾਂਗਰਸ ਦੇ ਵਿੱਚੋਂ ਤੁਸੀਂ। ਪਹਿਲੇ ਨੰਬਰ 'ਤੇ ਤਾਂ ਮੈਂ ਇਹ ਕਹਿੰਦਾ ਵੀ ਜਿਹੜੇ ਕਾਂਗਰਸ ਤੋਂ ਬਾਹਰ ਨੇ ਉਹਨਾਂ ਨੂੰ, ਸਰਕਾਰ ਤੋਂ ਬਾਹਰ ਨੇ, ਉਹਨਾਂ ਨੂੰ ਹੁਕਮ ਹੀ ਨਹੀਂ ਹੋਣਾ ਚਾਹੀਦਾ ਦੇਣ ਦਾ ਵੀ ਆਹ ਕਰੋ ਅਤੇ ਆਹ ਨਾ ਕਰੋ। ਜਿਹਦਾ ਰਾਜ ਏ ਉਹੀ ਹੁਕਮ ਕਰੇ ਵੀ ਆਹ ਕਰਨਾ, ਆਹ ਕਰਨਾ, ਕਿਉਂਕਿ ਜਿਹਦਾ ਰਾਜ ਹੁੰਦਾ ਨਾ ਉਹਨੂੰ ਕੰਮ ਕਰਨ ਦਿਆ ਕਰੋ। ਪਰ ਜਦੋਂ ਆਪਾਂ ਦੂਜੀਆਂ ਪਾਰਟੀਆਂ ਵਿੱਚ ਜਾ ਕੇ, ਇਹ ਵੀ ਕਾਨੂੰਨ ਹੋਣਾ ਚਾਹੀਦਾ ਵੀ ਦੂਜੀਆਂ ਪਾਰਟੀਆਂ ਕੋਈ ਐਂ ਦਾ ਹੁਕਮ ਦਿੰਦੀਆਂ, ਕੋਈ ਐਂ ਦਾ ਹੁਕਮ ਦਿੰਦਾ, ਉਹ ਤੁਸੀਂ ਉਹਨਾਂ ਨੂੰ ਕੰਮ ਤਾਂ ਕਰਨ ਦਿਓ, ਤੁਸੀਂ ਉਹਨਾਂ ਨੂੰ ਪਹਿਲਾਂ ਹੀ ਭਟਕਾਈ ਜਾਂਦੇ ਹੋ।
ਕੋਈ ਵੀ ਦੂਜੀਆਂ ਜਿਹੜੀਆਂ ਪਾਰਟੀਆਂ, ਉਹਨਾਂ ਨੂੰ ਜ਼ਿਆਦਾ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਪੰਜ ਸਾਲ ਉਡੀਕਣੇ ਚਾਹੀਦੇ ਨੇ। ਪੰਜਾਂ ਸਾਲਾਂ ਬਾਅਦ ਜੇ ਕੋਈ ਕੁਛ ਨਾ ਬਣੇ, ਫਿਰ ਛੇ ਕੁ ਮਹੀਨੇ ਪਹਿਲਾਂ ਇੱਕ ਦੂਜੇ ਦੇ ਉੱਧਰ ਉੱਧਰ ਹੀ ਦਾਅਵੇ ਕਰਿਆ ਕਰੋ। ਜਿਹੜੀ ਵੀ ਕੋਈ ਸਰਕਾਰ ਹੁੰਦੀ ਏ, ਉਹਨੂੰ ਕੰਮ ਕਰ ਲੈਂਦਿਆ ਕਰੋ। ਇੰਨਾ ਕਹਿੰਦਾ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।